ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾਕ੍ਰਮ ਬੀਤੇ ਦਿਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵਾਪਰਿਆ, ਜੋ ਇੱਕ ਨੌਜਵਾਨ ਜਿਹੜਾ ਕੇਸਾਧਾਰੀ ਨੌਜਵਾਨ ਸੀ, ਉਹਨੇ ਪੱਗ ਲਾਹ ਕੇ ਜਿਵੇਂ ਸਟੇਜ ਤੇ ਭੰਗੜਾ ਪਾਇਆ ਤੇ ਉਸ ਤੋਂ ਬਾਅਦ ਜੱਜਾਂ ਵੱਲੋਂ ਉਹਨੂੰ ਜਿਤਾਇਆ ਵੀ ਗਿਆ ਤੇ ਬੈਸਟ ਨਚਾਰ ਵੀ ਚੁਣਿਆ ਗਿਆ। ਸੋ ਇਸ ਮਸਲੇ ਤੇ ਵਿਦਿਆਰਥੀ ਜਥੇਬੰਦੀ ਸੱਥ ਨੇ ਮੁੱਦਾ ਜਿਹੜਾ ਡੀਨ ਸਟੂਡੈਂਟ ਵੈਲਫੇਅਰ ਕੋਲ ਚੁੱਕਿਆ ਅੱਜ, ਕਿ ਉਹਨਾਂ ਦੀ ਦੇਖ ਰੇਖ ਹੇਠ ਯੂਥ ਫੈਸਟੀਵਲ ਹੁੰਦਾ ਆ ਤੇ ਚੋਣ ਕਮਿਸ਼ਨ ਵੱਲੋਂ ਸਪਾਂਸਰਡ ਯੂਥ ਫੈਸਟੀਵਲ ਆ। ਤੇ ਅਸੀਂ ਡੀਨ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਇਹਦੇ ਨਾਲ, ਇਸ ਮੁੱਦੇ ਦੇ ਨਾਲ ਸਿੱਖ ਭਾਵਨਾਵਾਂ ਜੁੜੀਆਂ ਹੈ। ਇਹ ਪੱਗ ਸਿਰਫ ਉਸ ਨੌਜਵਾਨ ਦੀ ਨਹੀਂ ਸੀ, ਦਸਤਾਰ ਆ ਜੋ ਅਨਿੱਖੜਵਾਂ ਅੰਗ ਸਿੱਖ ਧਰਮ ਦਾ। ਸੋ ਇਸ ਮੁ- ਮਸਲੇ ਦੇ ਉੱਪਰ ਉਹ ਨੌਜਵਾਨ, ਉਹ ਟੀਮ, ਉਹਨਾਂ ਦਾ ਕੋਚ, ਉਹ ਡਿਪਾਰਟਮੈਂਟ ਛੇਤੀ ਤੋਂ ਛੇਤੀ ਇਹਦੇ ਉੱਤੇ ਜਿਹੜੀ ਆ ਮਾਫੀ ਮੰਗਣ, ਜਨਤਕ ਮਾਫੀ, ਨਹੀਂ ਤਾਂ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਾਇਆ ਜਾਊਗਾ। ਤੇ ਸੋਮਵਾਰ ਤੱਕ ਦਾ ਸਮਾਂ ਅਸੀਂ ਇਹਨਾਂ ਨੂੰ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜਾ ਆ ਉਹ ਆਪਦਾ ਪੱਖ ਜਿਹੜਾ ਆ ਰੱਖਣ ਸੰਗਤ ਸਾਹਮਣੇ, ਨਹੀਂ ਤਾਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾਕ੍ਰਮ ਬੀਤੇ ਦਿਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵਾਪਰਿਆ, ਜੋ ਇੱਕ ਨੌਜਵਾਨ ਜਿਹੜਾ ਕੇਸਾਧਾਰੀ ਨੌਜਵਾਨ ਸੀ, ਉਹਨੇ ਪੱਗ ਲਾਹ ਕੇ ਜਿਵੇਂ ਸਟੇਜ ਤੇ ਭੰਗੜਾ ਪਾਇਆ ਤੇ ਉਸ ਤੋਂ ਬਾਅਦ ਜੱਜਾਂ ਵੱਲੋਂ ਉਹਨੂੰ ਜਿਤਾਇਆ ਵੀ ਗਿਆ ਤੇ ਬੈਸਟ ਨਚਾਰ ਵੀ ਚੁਣਿਆ ਗਿਆ। ਸੋ ਇਸ ਮਸਲੇ ਤੇ ਵਿਦਿਆਰਥੀ ਜਥੇਬੰਦੀ ਸੱਥ ਨੇ ਮੁੱਦਾ ਜਿਹੜਾ ਡੀਨ ਸਟੂਡੈਂਟ ਵੈਲਫੇਅਰ ਕੋਲ ਚੁੱਕਿਆ ਅੱਜ, ਕਿ ਉਹਨਾਂ ਦੀ ਦੇਖ ਰੇਖ ਹੇਠ ਯੂਥ ਫੈਸਟੀਵਲ ਹੁੰਦਾ ਆ ਤੇ ਚੋਣ ਕਮਿਸ਼ਨ ਵੱਲੋਂ ਸਪਾਂਸਰਡ ਯੂਥ ਫੈਸਟੀਵਲ ਆ। ਤੇ ਅਸੀਂ ਡੀਨ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਇਹਦੇ ਨਾਲ, ਇਸ ਮੁੱਦੇ ਦੇ ਨਾਲ ਸਿੱਖ ਭਾਵਨਾਵਾਂ ਜੁੜੀਆਂ ਹੈ। ਇਹ ਪੱਗ ਸਿਰਫ ਉਸ ਨੌਜਵਾਨ ਦੀ ਨਹੀਂ ਸੀ, ਦਸਤਾਰ ਆ ਜੋ ਅਨਿੱਖੜਵਾਂ ਅੰਗ ਸਿੱਖ ਧਰਮ ਦਾ। ਸੋ ਇਸ ਮੁ- ਮਸਲੇ ਦੇ ਉੱਪਰ ਉਹ ਨੌਜਵਾਨ, ਉਹ ਟੀਮ, ਉਹਨਾਂ ਦਾ ਕੋਚ, ਉਹ ਡਿਪਾਰਟਮੈਂਟ ਛੇਤੀ ਤੋਂ ਛੇਤੀ ਇਹਦੇ ਉੱਤੇ ਜਿਹੜੀ ਆ ਮਾਫੀ ਮੰਗਣ, ਜਨਤਕ ਮਾਫੀ, ਨਹੀਂ ਤਾਂ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਾਇਆ ਜਾਊਗਾ। ਤੇ ਸੋਮਵਾਰ ਤੱਕ ਦਾ ਸਮਾਂ ਅਸੀਂ ਇਹਨਾਂ ਨੂੰ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜਾ ਆ ਉਹ ਆਪਦਾ ਪੱਖ ਜਿਹੜਾ ਆ ਰੱਖਣ ਸੰਗਤ ਸਾਹਮਣੇ, ਨਹੀਂ ਤਾਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਘਟਨਾਕ੍ਰਮ ਬੀਤੇ ਦਿਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵਾਪਰਿਆ, ਜੋ ਇੱਕ ਨੌਜਵਾਨ ਜਿਹੜਾ ਕੇਸਾਧਾਰੀ ਨੌਜਵਾਨ ਸੀ, ਉਹਨੇ ਪੱਗ ਲਾਹ ਕੇ ਜਿਵੇਂ ਸਟੇਜ ਤੇ ਭੰਗੜਾ ਪਾਇਆ ਤੇ ਉਸ ਤੋਂ ਬਾਅਦ ਜੱਜਾਂ ਵੱਲੋਂ ਉਹਨੂੰ ਜਿਤਾਇਆ ਵੀ ਗਿਆ ਤੇ ਬੈਸਟ ਨਚਾਰ ਵੀ ਚੁਣਿਆ ਗਿਆ। ਸੋ ਇਸ ਮਸਲੇ ਤੇ ਵਿਦਿਆਰਥੀ ਜਥੇਬੰਦੀ ਸੱਥ ਨੇ ਮੁੱਦਾ ਜਿਹੜਾ ਡੀਨ ਸਟੂਡੈਂਟ ਵੈਲਫੇਅਰ ਕੋਲ ਚੁੱਕਿਆ ਅੱਜ, ਕਿ ਉਹਨਾਂ ਦੀ ਦੇਖ ਰੇਖ ਹੇਠ ਯੂਥ ਫੈਸਟੀਵਲ ਹੁੰਦਾ ਆ ਤੇ ਚੋਣ ਕਮਿਸ਼ਨ ਵੱਲੋਂ ਸਪਾਂਸਰਡ ਯੂਥ ਫੈਸਟੀਵਲ ਆ। ਤੇ ਅਸੀਂ ਡੀਨ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਇਹਦੇ ਨਾਲ, ਇਸ ਮੁੱਦੇ ਦੇ ਨਾਲ ਸਿੱਖ ਭਾਵਨਾਵਾਂ ਜੁੜੀਆਂ ਹੈ। ਇਹ ਪੱਗ ਸਿਰਫ ਉਸ ਨੌਜਵਾਨ ਦੀ ਨਹੀਂ ਸੀ, ਦਸਤਾਰ ਆ ਜੋ ਅਨਿੱਖੜਵਾਂ ਅੰਗ ਸਿੱਖ ਧਰਮ ਦਾ। ਸੋ ਇਸ ਮੁ- ਮਸਲੇ ਦੇ ਉੱਪਰ ਉਹ ਨੌਜਵਾਨ, ਉਹ ਟੀਮ, ਉਹਨਾਂ ਦਾ ਕੋਚ, ਉਹ ਡਿਪਾਰਟਮੈਂਟ ਛੇਤੀ ਤੋਂ ਛੇਤੀ ਇਹਦੇ ਉੱਤੇ ਜਿਹੜੀ ਆ ਮਾਫੀ ਮੰਗਣ, ਜਨਤਕ ਮਾਫੀ, ਨਹੀਂ ਤਾਂ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਾਇਆ ਜਾਊਗਾ। ਤੇ ਸੋਮਵਾਰ ਤੱਕ ਦਾ ਸਮਾਂ ਅਸੀਂ ਇਹਨਾਂ ਨੂੰ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜਾ ਆ ਉਹ ਆਪਦਾ ਪੱਖ ਜਿਹੜਾ ਆ ਰੱਖਣ ਸੰਗਤ ਸਾਹਮਣੇ, ਨਹੀਂ ਤਾਂ ਇਹ ਮੁੱਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।